ਇਹ ਲਗਾਤਾਰ ਕੁਝ ਦਿਨਾਂ ਤੋਂ ਜੇਕਰ ਗੱਲ ਕਰੀਏ, ਪੰਜਾਬ ਔਰ ਹਿਮਾਚਲ ਦੇ ਵਿੱਚ ਇਹ ਭਾਰੀ ਬਰਸਾਤ ਹੋ ਰਹੀ ਹੈ, ਇਹ ਜਿਸ ਨੂੰ ਲੈ ਕੇ ਤਲਵਾੜਾ ਦੇ ਪੌਂਗ ਡੈਮ ਵਿੱਚ ਵੀ ਦਿਨੋਂ ਦਿਨ ਪਾਣੀ ਵਧਦਾ ਹੋਇਆ ਇਹ ਦਿਖਾਈ ਦੇ ਰਿਹਾ ਹੈ। ਇਹ ਤਸਵੀਰਾਂ ਤੋਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਇਹ ਤਲਵਾੜਾ ਦੇ ਪੌਂਗ ਡੈਮ ਦੇ 52 ਗੇਟ ਦੀਆਂ ਨੇ। ਇਹ ਕਿੰਨਾ ਅੱਜ ਵਾਟਰ Level ਔਰ ਕਿੰਨਾ ਇਨਫਲੋ ਔਰ ਕਿੰਨਾ ਆਊਟਫਲੋ, ਜਰੂਰ ਦੇਖੋ ਇਹ ਵੀਡੀਓ। Punjab Nation News ਦੇਖ ਰਹੇ ਇਹ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਸਭ ਨੂੰ ਪਤਾ ਹੈ ਕਿ ਇਹ ਲਗਾਤਾਰ ਹਿਮਾਚਲ ਔਰ ਇਹ ਪੰਜਾਬ ਦੇ ਵਿੱਚ ਜੋ ਭਾਰੀ ਮੀਂਹ ਹੋ ਰਿਹਾ, ਉਸ ਦੇ ਨਾਲ ਦੱਸ ਦਈਏ ਤਲਵਾੜਾ ਦੇ ਪੌਂਗ ਡੈਮ ਵਿੱਚ ਹਰ ਦਿਨ ਇਹ ਪਾਣੀ ਵਧਦਾ ਹੋਇਆ ਇਹ ਦਿਖਾਈ ਦੇ ਰਿਹਾ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਦੱਸ ਦਈਏ ਵੀ ਅੱਜ ਦਾ ਜੋ ਵਾਟਰ Level ਹੈ ਪੌਂਗ ਡੈਮ ਦਾ, ਉਹ ਹੈਗਾ 1346 84 ਫੁੱਟ ਔਰ ਇਨਫਲੋ 1,96,223 ਹੈ ਔਰ ਆਊਟਫਲੋ 16,974 ਹੈ। ਇਹ ਜੋ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ, ਇਹ ਤਸਵੀਰਾਂ ਪੌਂਗ ਡੈਮ ਦੀ ਇਹ 52 ਗੇਟ ਦੀਆਂ ਨੇ। ਦੱਸ ਦਈਏ ਚਾਰ ਗੇਟ ਇਸ ਵੇਲੇ ਖੋਲ੍ਹੇ ਹੋਏ ਹਨ ਔਰ ਪ੍ਰਸ਼ਾਸਨ ਵੱਲੋਂ ਇਹ ਅਪੀਲ ਵੀ ਕੀਤੀ ਹੋਈ ਹੈ ਕਿ ਜੋ ਵੀ ਇਸ ਦਰਿਆ ਦੇ ਕੋਲ ਰਹਿੰਦੇ ਹੈ ਜਾਂ ਕੋਈ ਵਿਅਕਤੀ ਰਹਿੰਦੇ ਜਿਨ੍ਹਾਂ ਨੇ ਘਰ ਪਾਇਆ ਜਾਂ ਉੱਥੇ ਰਹਿੰਦੇ, ਉਹਨਾਂ ਨੂੰ ਅਪੀਲ ਕੀਤੀ ਹੈ ਵੀ ਆਪਣੇ ਜਾਂ ਪਸ਼ੂ ਜਾਂ ਆਪਣਾ ਜੋ ਬੰਦੋਬਸਤ ਹੈ ਉਹ ਕਰ ਲਿਆ ਜਾਵੇ, ਕਿਉਂਕਿ ਕਿਸੇ ਟਾਈਮ ਵੀ ਇਹ ਜੋ ਪਾਣੀ ਇਹ ਵੱਧ ਸਕਦਾ ਹੈ ਔਰ ਕੋਈ ਨਾ ਕੋਈ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਇਹ ਦੱਸ ਦਈਏ ਵੀ ਅੱਜ ਅਸੀਂ ਪਹੁੰਚੇ ਹਾਂ ਤਲਵਾੜਾ ਦੇ 52 ਗੇਟ ਦੀਆਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ। ਔਰ ਦੋਸਤੋ, ਸਾਡੀ ਵੀ ਇੱਕ ਅਪੀਲ ਹੈ ਵੀ ਜਿਹੜੇ ਵੀ ਦਰਿਆ ਦੇ ਕੰਢੇ ਲੋਕ ਬੈਠੇ ਹੋਏ ਹਨ, ਉਹ ਸੇਫ ਜਗ੍ਹਾ ਤੇ ਇਹ ਚਲੇ ਜਾਣ। ਬਾਕੀ ਨਵੀਂ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Punjab Nation News.